ਇਹ ਜੀ ਕੱਲ 27 9 24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਥੇਕੇ ਤੇ ਕੋਈ ਝਗੜਾ ਹੋ ਗਿਆ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਜਿਸ ਤੇ ਮੁਕੱਫਰ ਥਾਣਾ ਲਹਿਰਾ ਉੱਤੇ ਪਹੁੰਚੇ ਅਸੀਂ ਵੀ ਉੱਥੇ ਪਹੁੰਚੇ ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ ਇਲੀਅਸ ਕੋਗੜ son of ਨਾਇਬ ਸਿੰਘ ਪਿੰਡ ਭਾਈ ਕੀ ਪਿਸ਼ੌਰ ਇਹ ਮਰਤ ਹਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫ਼ਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਤ ਸਿੰਘ son of ਮੁਕੰਦ ਸਿੰਘ ਵਾਸੀ ਭਾਈਕੀ ਪਸ਼ੌਰ ਇਹਨੇ ਕੀਤਾ ਹੈ ਗੁਰਜੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਇਹਦੇ ਨਾਲ ਇਹਦੇ ਹੋਰ ਸਾਥੀ ਸੀ ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਹੈ ਸਰ ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰਿਆ ਜੋ ਕਿਉਂ ਮਾਰਿਆ ਜੀ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਦੀ ਚੱਲਦੀ ਸੀ ਜੀ ਆਪਸ ਵਿੱਚ ਸਹੁਰਾ ਤੇ ਜਵਾਈ ਸਨ ਤੇ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ ਉਹਨਾਂ ਅਗਲੀ ਕਾਰਵਾਈ ਕੀ ਹੈ ਕਿੰਨੇ ਗ੍ਰਿਫਤਾਰ ਕਰੇ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਜਾਣਗੇ ਇਹ ਜੀ ਕੱਲ 27 9 24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਸ਼ੌਰ ਠੇਕੇ ਤੇ ਕੋਈ ਝਗੜਾ ਹੋ ਗਿਆ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੈ ਜਿਸ ਤੇ ਮੁਕੱਬਸਰ ਥਾਣਾ ਲਹਿਰਾ ਉੱਤੇ ਪਹੁੰਚੇ ਅਸੀਂ ਵੀ ਉੱਤੇ ਪਹੁੰਚੇ ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ 엘ियस खोगड़ son of ਨਾਇਬ ਸਿੰਘ ਪਿੰਡ ਭਾਈ ਕੀ ਪਿਸ਼ੌਰ ਇਹ ਮਰਿਤ ਖਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਤ ਸਿੰਘ son of ਮੁਕੰਦ ਸਿੰਘ ਵਾਸੀ ਭਾਈ ਕੀ ਪਿਸ਼ੌਰ ਇੰਨੇ ਕੀਤਾ ਹੈ ਗੁਰਜੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਇਦੇ ਨਾਲ ਇਹਦੇ ਹੋਰ ਸਾਥੀ ਸੀ ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਸਰ ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰਿਆ ਜੋ ਕਿਉਂ ਮਾਰਿਆ ਜੀ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਦੀ ਚੱਲਦੀ ਸੀ ਜੀ ਆਪਸ ਵਿੱਚ ਸਹੁਰਾ ਤੇ ਜਵਾਈ ਸਨ ਤੇ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ ਉਹਨਾਂ ਅਗਲੀ ਕਾਰਵਾਈ ਕੀ ਹੈ ਕਿੰਨੇ ਗ੍ਰਿਫਤਾਰ ਕਰੇ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਜਾ ਰਹੀ ਹੈ ਹੇ ਜੀ ਕੱਲ 27 9 24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਠੇਕੇ ਤੇ ਕੋਈ ਝਗੜਾ ਹੋ ਗਿਆ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਜਿਸ ਤੇ ਮੁਕੱਫਰ ਥਾਣਾ ਲਹਿਰਾ ਉੱਥੇ ਪਹੁੰਚੇ ਅਸੀਂ ਵੀ ਉੱਥੇ ਪਹੁੰਚੇ ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ 엘ियस खोਗੜ son of ਨਾਇਬ ਸਿੰਘ ਪਿੰਡ ਭਾਈ ਕੀ ਪਿਸ਼ੌਰ ਇਹ ਮਰਤ ਹਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫ਼ਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਤ ਸਿੰਘ son of ਮੁਕੰਦ ਸਿੰਘ ਵਾਸੀ ਭਾਈਕੀ ਪਿਸ਼ੌਰ ਇਹਨੇ ਕੀਤਾ ਹੈ ਗੁਰਜੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਇਹਦੇ ਨਾਲ ਇਹਦੇ ਹੋਰ ਸਾਥੀ ਸੀ ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਸਰ ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰਿਆ ਕਿਉਂ ਮਾਰਿਆ ਜੀ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਦੀ ਚੱਲਦੀ ਸੀ ਜੀ ਆਪਸ ਵਿੱਚ ਸਹੁਰਾ ਤੇ ਜਵਾਈ ਸਨ ਤੇ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ ਉਹਨਾਂ ਅਗਲੀ ਕਾਰਵਾਈ ਕੀ ਹੈ ਕਿੰਨੇ ਗ੍ਰਿਫਤਾਰ ਕਰਨਗੇ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ ਬਾਕੀਆਂ ਦੀ ਗ੍ਰਿਫਤਾਰੀ ਲਈ ਚਾਪੇ ਮਾਰੀ ਜਾਵੇਗੀ